ਕੀ ਨਾਮ ਤੁਹਾਡਾ?
ਨਿਧੀ ਗਰਗ।
ਕੀ ਗੱਲ ਹੋਈ ਹੈ?
ਬੋਲ ਸਾਰਾ।
ਮੈਂ DAV college 2016-17 'ਚ ਫਸਟ ਈਅਰ BA BSc 'ਚ ਐਡਮਿਸ਼ਨ ਲਈ ਸੀ। ਫਿਰ ਉੱਥੇ ਮੈਨੂੰ 4 ਸਾਲ ਦਾ ਗੈਪ ਪੈ ਗਿਆ। ਫਿਰ ਉਸ ਤੋਂ ਬਾਅਦ ਆਪਾਂ GTB college ਗਏ 22-23 ਵਿੱਚ ਐਡਮਿਸ਼ਨ ਲੈਣ, ਅਤੇ ਉੱਥੇ ਥਰਡ ਸੈਮ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਫਸਟ ਈਅਰ 'ਚ ਐਡਮਿਸ਼ਨ ਲੈਣੀ ਕਿਉਂਕਿ ਮੇਰਾ 4 ਇਅਰਸ ਦਾ ਗੈਪ ਹੋ ਗਿਆ ਸੀਗਾ। ਅਤੇ ਉੱਥੇ ਟੀਚਰਸ ਮੈਨੂੰ ਕਹਿੰਦੇ ਕਿ ਗੈਪ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ ਸੈਕਿੰਡ ਈਅਰ 'ਚ ਹੀ ਐਡਮਿਸ਼ਨ ਲੈ ਲਓ, BSc second year 'ਚ। ਅਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਇੱਦਾਂ ਨਹੀਂ ਹੁੰਦਾ, ਫਸਟ 'ਚ ਹੀ ਲੈਣੀ ਮੈਂ ਐਡਮਿਸ਼ਨ। ਉਹ ਕਹਿੰਦੇ ਗੈਪ ਦੀ ਕੋਈ ਇਸ਼ੂ ਨਹੀਂ ਆ, ਅਸੀਂ ਤੁਹਾਨੂੰ ਪੇਪਰ ਵੀ ਦਵਾਵਾਂਗੇ ਅਤੇ ਰੋਲ ਨੰਬਰ ਵੀ ਦਵਾਵਾਂਗੇ। ਫਿਰ ਉੱਥੇ ਮੈਂ BSc second year 'ਚ ਐਡਮਿਸ਼ਨ ਲੈ ਲਈ। ਉਸ ਤੋਂ ਬਾਅਦ ਫਿਰ ਮੇਰੇ ਥਰਡ, ਫੋਰਥ, ਫਿਫਥ ਸਮੈਸਟਰ ਦੇ ਐਗਜ਼ਾਮਸ ਹੋਏ ਅਤੇ ਫਿਰ ਰਿਜ਼ਲਟ ਵੀ ਆਇਆ। ਫਿਰ ਆਪਾਂ ਸਿਕਸ ਸੈਮ ਦਾ ਮੇਰਾ ਰੋਲ ਨੰਬਰ ਹੀ ਨਹੀਂ ਦਿੱਤਾ ਉਹਨਾਂ ਨੇ, ਅਤੇ ਉਹ ਮੈਨੂੰ 30th ਸ਼ਾਮ ਤੱਕ ਮੈਨੂੰ ਕਹਿੰਦੇ ਰਹੇ ਕਿ ਤੁਸੀਂ ਕੱਲ੍ਹ ਆਇਓ, ਸਵੇਰੇ ਰੋਲ ਨੰਬਰ ਲੈ ਜਾਇਓ। ਫਸਟ ਮੇਰਾ ਪੇਪਰ ਸੀਗਾ, ਕਹਿੰਦੇ ਸਵੇਰੇ ਤੁਸੀਂ ਰੋਲ ਨੰਬਰ ਲੈ ਜਾਇਓ, ਪਰ ਉਹਨਾਂ ਨੇ 30th ਨੂੰ ਮੈਨੂੰ ਸ਼ਾਮ ਨੂੰ ਰੋਲ ਨੰਬਰ ਹੀ ਨਹੀਂ ਦਿੱਤਾ। ਫਿਰ ਮੈਂ ਪੇਪਰ ਹੀ ਨਹੀਂ ਦੇ ਪਾਈ।
ਕੀ ਕਹਿੰਦੇ ਕੱਲ੍ਹ ਹੀ ਰੋਲ ਨੰਬਰ ਦੇ ਦਿੱਤਾ ਉਹਨਾਂ ਨੇ? ਕੀ ਕਾਰਨ ਸੀ?
ਐਗਜ਼ਾਮ ਦੇਣ ਵਾਸਤੇ।
ਨਹੀਂ, ਕਿਸ ਕਰਕੇ ਨਹੀਂ ਦਿੱਤਾ? ਉਹਨਾਂ ਨੇ ਪੁੱਛਿਆ ਨਹੀਂ ਤੁਸੀਂ ਕਿਉਂ ਨਹੀਂ ਸਾਨੂੰ ਮੈਨੂੰ ਦੇ ਰਹੇ ਸਕੂਲ?
ਕਹਿੰਦੇ ਤੁਹਾਡੇ ਗੈਪ ਈਅਰ ਆ ਅਤੇ ਤੁਹਾਡੇ 6 ਇਅਰਸ ਕੰਪਲੀਟ ਹੋ ਚੁੱਕੇ ਆ।
ਫੀਸ ਵਗੈਰਾ ਸਾਰੀ ਹੋ ਗਈ ਸੀ ਓਕੇ?
ਫੀਸ ਵਗੈਰਾ ਪੇ ਕਰਤੀ ਸਾਰੀ।
ਪੂਰਾ ਸਾਲ ਕਲਾਸਾਂ ਲਾਈਆਂ ਤੁਸੀਂ?
ਸਾਰੇ ਮੈਂ ਪ੍ਰੈਕਟੀਕਲ ਵੀ ਦਿੱਤੇ ਆ ਸਾਰੇ।
ਪ੍ਰਿੰਸੀਪਲ ਨਾਲ ਹੋਈ ਗੱਲਬਾਤ ਇਸ ਬਾਰੇ?
ਪ੍ਰੈਕਟੀਕਲ ਵੀ?
ਪ੍ਰਿੰਸੀਪਲ ਨਾਲ?
ਹਾਂਜੀ, ਪ੍ਰਿੰਸੀਪਲ ਮੈਨੂੰ 30th ਤੱਕ ਕਹਿੰਦੇ ਸੀਗੇ ਕਿ ਤੁਹਾਨੂੰ ਰੋਲ ਨੰਬਰ ਮਿਲ ਜੂਗਾ, ਤੁਸੀਂ ਟੈਨਸ਼ਨ ਨਾ ਲਓ, ਸਾਡੀ ਜ਼ਿੰਮੇਵਾਰੀ ਆ, ਅਸੀਂ ਤੁਹਾਨੂੰ ਰੋਲ ਨੰਬਰ ਲੈ ਕੇ ਦਵਾਂਗੇ ਅਤੇ ਪੇਪਰ ਵੀ ਦਓਗੇ ਅਤੇ ਤੁਹਾਡਾ ਰਿਜ਼ਲਟ ਵੀ ਆਊਗਾ।
ਜਿਹੜੇ ਟੀਚਰ ਤੁਹਾਨੂੰ ਕਹਿੰਦੇ ਸੀ ਗੈਪ ਦੀ ਕੋਈ ਪ੍ਰੋਬਲਮ ਨਹੀਂ, ਉਹ ਹੁਣ ਕੀ ਕਹਿੰਦੇ ਆ?
ਹੁਣ ਕਹਿੰਦੇ 6 ਈਅਰ ਕੰਪਲੀਟ ਹੋ ਚੁੱਕੇ ਆ, ਅਸੀਂ ਕੁਛ ਨਹੀਂ ਕਰ ਸਕਦੇ।
ਕਿੱਦਾਂ ਦੇਖਦੇ ਹੋ, ਤੁਹਾਡੇ ਪਹਿਲੇ ਵੀ 2 ਸਾਲ ਬਰਬਾਦ ਗਏ, ਇੱਕ ਸਾਲ ਹੋਰ ਬਰਬਾਦ ਤੁਹਾਡਾ ਹੁਣ ਜਿਹੜਾ ਹੋ ਜਾਣਾ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਇੱਕ ਚਾਂਸ ਚਾਹੀਦਾ ਮੈਨੂੰ ਐਗਜ਼ਾਮ ਦੇਣ ਲਈ।
ਕੋਈ ਕੰਪਲੇਨ ਵਗੈਰਾ ਕੀਤੀ ਇਸ ਖਿਲਾਫ ਜੀ ਕੋਈ? ਇਸ ਸੰਬੰਧ 'ਚ ਕਿਸੇ ਨੂੰ ਦੱਸਿਆ ਕਿਸੇ ਨੂੰ ਕੰਪਲੇਨ?
ਕੀ ਨਾਮ ਬਾਈ ਤੁਹਾਡਾ?
ਮਿਥਲੇਸ਼ ਗਰਗ।
ਹਾਂਜੀ, ਕੀ ਪ੍ਰੋਬਲਮ ਹੈ ਇਸ ਤੁਹਾਡੀ ਸਿਸਟਰ ਦੀ?
ਸਿਸਟਰ ਨੂੰ ਪ੍ਰੋਬਲਮ ਇਹ ਸੀ ਨਾ, 17 18 ਚ, 2017 18 'ਚ ਫਸਟ ਈਅਰ ਕੀਤੀ ਸੀ, BSc first year JCDV college. ਤੇ ਦੂਜੇ ਆਪਾਂ ਫਿਰ ਗੈਪ ਪੈ ਗਿਆ, ਪ੍ਰੋਬਲਮ ਸੀਗੀ, ਘਰ ਦੀ ਪ੍ਰੋਬਲਮ ਸੀਗੀ, ਭਰਾ ਨੂੰ ਕਿਤੇ ਭੇਜਿਆ ਸੀਗਾ, ਘਰ ਦੀ ਪ੍ਰੋਬਲਮ ਕਰਕੇ ਆਪਾਂ ਗੈਪ ਪਾ ਲਿਆ। ਫੀਸ ਨਹੀਂ ਦੇ ਸਕੇ ਕਾਲਜ ਦੀ, ਘਰ ਦੇ ਹਾਲਾਤ ਕਰਕੇ ਆਪਾਂ ਫੀਸ ਨਹੀਂ ਦੇ ਸਕੇ। ਫਿਰ ਕਰੋਨਾ ਆ ਗਿਆ 2022 'ਚ, ਇੱਥੇ ਜੇਸੀਡੀ ਕਾਲਜ ਗਏ ਤੇ ਇਹਨਾਂ ਨੇ ਸਾਨੂੰ ਕਿਹਾ ਕਿ ਆਪਾਂ ਕਿਹਾ ਕਿ ਮਤਲਬ 4 ਸਾਲ ਦਾ ਗੈਪ ਆ, ਸਾਨੂੰ ਫਸਟ ਈਅਰ 'ਚ ਐਡਮਿਸ਼ਨ ਦੇ ਦਿਓ, ਠੀਕ ਹੈ, ਜੀਟੀਬੀ ਕਾਲਜ। ਤੇ ਇਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਸੈਕੰਡ ਈਅਰ 'ਚ ਲਓ, ਕੋਈ ਇਸ਼ੂ ਨਹੀਂ ਆ, ਯੂਨੀਵਰਸਿਟੀ ਦੇ ਰੂਲ ਆ, ਉਹ ਬਦਲਦੇ ਰਹਿੰਦੇ ਆ, ਇਹ ਬਦਲਦੇ ਰਹਿੰਦੇ। ਤੇ ਫਿਰ ਇਸ ਤੋਂ ਬਾਅਦ ਕਹਿੰਦੇ
ਅੱਛਾ ਜੀ।
ਇਹ ਆਪਾਂ ਸੈਕੰਡ ਈਅਰ ਨਾਲ ਥਰਡ ਸਮੈਸਟਰ ਦਾ ਸਾਨੂੰ ਰਿਜ਼ਲਟ ਵੀ ਦਿੱਤਾ ਵਾ। ਥਰਡ ਤੇ ਫੋਰਥ ਸਮੈਸਟਰ ਆਪ ਸਾਡੇ ਕੋਲ ਡੀਐਮਸੀ ਆ ਯੂਨੀਵਰਸਿਟੀ ਨੇ, ਤੇ ਫਿਫਥ ਸਮੈਸਟਰ ਦਾ ਵੀ ਪੇਪਰ ਦੇ ਆ, ਤੇ ਸਿਕਸਥ ਸਮੈਸਟਰ ਦਾ ਜਿਹੜਾ ਵਾ ਉਹਨਾਂ ਨੇ ਸਾਨੂੰ ਉਹ ਕੀ ਕਹਿੰਦੇ ਆ, ਪ੍ਰੈਕਟੀਕਲ ਲਿਆ ਇਹਦੇ ਕੋਲੋਂ। ਤੇ ਸਾਨੂੰ 30 ਤਰੀਕ, ਮਤਲਬ 30 ਤਰੀਕ ਤੱਕ ਕਹਿੰਦੇ ਰਹੇ ਤੁਹਾਡਾ ਸਾਡੀ ਜਵਾਬਦਾਰੀ ਆ, ਰੋਲ ਨੰਬਰ ਤੁਹਾਨੂੰ ਦੇਵਾਂਗੇ, ਸਵੇਰੇ ਪੇਪਰ ਦਿਖਾਵਾਂਗੇ। ਤੇ ਸਾਨੂੰ 7 ਵਜੇ ਕਰਤਾ, 7:30 ਵਜੇ ਤੁਹਾਡਾ ਰੋਲ ਨੰਬਰ ਨਹੀਂ ਆਇਆ, ਤੁਸੀਂ ਪੇਪਰ ਨਹੀਂ ਦੇ ਸਕਦੇ। ਇਹ ਗੱਲ ਹੋਈ ਆ।
ਕੀ ਕੱਲ੍ਹ ਨਹੀਂ ਦੇ ਸਕਦੇ, ਕੀ ਪ੍ਰੋਬਲਮ ਹੋਈ?
ਕਹਿੰਦੇ ਯੂਨੀਵਰਸਿਟੀ ਦਾ ਰੂਲ ਆ ਕਿ ਤੁਸੀਂ ਸਿਰਫ 6 ਸਾਲ ਤੱਕ ਹੀ ਕਰ ਸਕਦੇ ਆ ਡਿਗਰੀ ਜਿਹੜੀ ਆ।
ਮਨਾ ਕਿਹਨਾਂ ਨੇ ਕੀਤਾ ਤੁਹਾਨੂੰ?
ਪ੍ਰਿੰਸੀਪਲ ਹੈ, ਹਾਂਜੀ।
ਨਹੀਂ, ਜਦੋਂ ਐਡਮਿਸ਼ਨ ਵੇਲੇ ਤਾਂ ਉਹਨਾਂ ਨੇ ਕਿਹਾ ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਉਹਨਾਂ ਨੇ ਪ੍ਰਿੰਸੀਪਲ ਮੈਡਮ ਨੇ ਕਿਹਾ ਸੀ ਕਿ ਨਹੀਂ ਹੈਗੀ ਯੂਨੀਵਰਸਿਟੀ।
ਤੇ ਹੁਣ ਕੀ ਇਦਾਂ ਦੀ ਗੱਲ ਹੋ ਗਈ ਜਿਹੜੀ ਉਹ?
ਹੁਣ ਸਾਨੂੰ ਤਾਂ ਇਹ ਤਾਂ ਉਹ ਹੀ ਦੱਸ ਸਕਦੇ ਆ।
ਜਦੋਂ ਤੁਹਾਨੂੰ ਪ੍ਰਿੰਸੀਪਲ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਕਿ ਰਿਟਨ ਦਿੱਤਾ ਸੀ ਕਿ ਵੈਸੇ ਵਰਬਲੀ?
ਨਹੀਂ, ਵੈਸੇ ਦਿੱਤਾ ਸੀ ਮੌਖਿਕ।
ਤੇ ਹੁਣ ਆਪਣੀ ਗੱਲ ਤੋਂ ਮੁੱਕਰਦੇ?
ਹਾਂ, ਮੁਕਰਦੇ ਪਏ ਆ ਉਹ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਕਿ ਅਸੀਂ ਮਤਲਬ ਸਾਨੂੰ ਪੇਪਰ ਦਿੱਤੇ ਜਾਂ ਸਾਨੂੰ ਨਿਆਂ ਦਿਲਾਇਆ ਜਾਵੇ।
ਕਿੰਨੀ ਫੀਸ ਦਿੱਤੀ ਤੁਹਾਡੇ ਤੋਂ ਉਹਨਾਂ ਨੇ?
ਸਾਡੇ ਕੋਲ ਫੀਸ ਦੀ ਸਾਰੀ ਡਿਟੇਲ ਹੈਗੀ ਆ, ਡਿਟੇਲ ਹੈਗੀ ਆ, ਮਤਲਬ 30,000 ਰੁਪਏ ਲਈ ਆ ਫੀਸ।
ਜੇ ਇਹਨਾਂ ਨੂੰ ਪਹਿਲਾਂ ਕਲੀਅਰ ਨਹੀਂ ਸੀ ਤਾਂ ਇੱਕ ਸਮੈਸਟਰ।
ਇੱਕ ਸਮੈਸਟਰ ਦੀ। ਇੱਕ ਸਾਲ ਦੀ, ਹਾਂਜੀ। ਤੇ ਯੂਨੀਵਰਸਿਟੀ ਦੀ ਫੀਸ ਵੀ ਹੈਗੀ ਸਾਡੇ ਕੋਲ, ਆ ਦੇਖੋ ਤੁਹਾਨੂੰ ਕੀਤਾ ਵਾ।
ਪ੍ਰਿੰਸੀਪਲ ਉਹੀ ਹੈਗੇ ਆ ਹੁਣ ਵੀ ਜਿਹੜੇ ਜਦੋਂ ਐਡਮਿਸ਼ਨ ਹੋਈ ਸੀ, ਜਿਹੜੇ ਉਦੋਂ ਸੀਗੇ?
ਨਹੀਂ, ਉਹ ਬਦਲ ਗਏ ਆ।
ਉਹ ਬਦਲ ਗਏ ਆ।
ਤੁਹਾਡਾ ਕਮਿਟਮੈਂਟ ਪੁਰਾਣੇ ਪ੍ਰਿੰਸੀਪਲ ਨੇ ਕੀਤੀ ਸੀ, ਨਵੇਂ ਨੇ ਕੀਤੀ?
ਦੋਨਾਂ ਨੇ ਕੀਤੀ ਸੀ।
ਦੋਨਾਂ ਨੇ ਕੀਤੀ?
ਦੋਨਾਂ ਨੇ ਕੀਤੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਫੀਸ ਲੈ ਲਈ ਤੁਹਾਡੇ ਤੋਂ ਉਹਨਾਂ ਨੇ?
ਛੇਵੇਂ ਸਮੈਸਟਰ ਦੀ ਵੀ ਫੀਸ ਲਈ ਹੋਈ?
ਹਾਂਜੀ, ਲਈ ਹੋਈ ਹੈ, ਯੂਨੀਵਰਸਿਟੀ ਨੇ ਵੀ ਫੀਸ ਲਈ ਹੋਈ ਹੈ ਸਾਡੇ ਕੋਲ।
ਹੈਗੀ ਤੁਹਾਡੇ ਕੋਲ?
ਹਾਂਜੀ।
ਠੀਕ ਹੈ।
ਹਾਂਜੀ।
ਹਾਂਜੀ, ਪ੍ਰਿੰਸੀਪਲ ਮੈਮ ਬੋਲ ਰਹੇ ਨਾ?
ਹਾਂਜੀ।
ਹਾਂਜੀ ਮੈਮ, ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ ਸੀ। ਜਦੋਂ ਇਹਦੀ ਐਡਮਿਸ਼ਨ ਦਿੱਤੀ ਸੀਗੀ ਤੇ ਡਾਕੂਮੈਂਟ ਚੈੱਕ ਨਹੀਂ ਹੋਏ ਸੀ ਆਪਣੇ ਕੋਲੋਂ?
ਨਹੀਂ, ਡਾਕੂਮੈਂਟ ਦੀ ਵੈਰੀਫਿਕੇਸ਼ਨ ਪ੍ਰੋਪਰ ਹੋਈ ਹੋਣੀ ਹੈ ਇੰਸਟੀਟਿਊਸ਼ਨ ਵੱਲੋਂ, ਕਿਉਂਕਿ ਉਸ ਟਾਈਮ ਚਾਰਜ ਮੇਰੇ ਕੋਲ ਨਹੀਂ ਸੀਗਾ।
ਅੱਛਾ ਜੀ।
ਠੀਕ ਹੈ, ਜਿਹੜੇ ਵੀ ਕੰਸਰਨਡ ਉਸ ਵੇਲੇ ਹੋਣੇ ਆ, ਉਸ ਵੇਲੇ ਤਾਂ ਸਾਡੇ ਕੋਲ ਰੈਗੂਲਰ ਪ੍ਰਿੰਸੀਪਲ ਨਹੀਂ ਸੀ ਉਸ ਟਾਈਮ ਪੋਸਟਿੰਗ ਦੇ ਵਿੱਚ, ਹਨਾ? ਪਰ ਜਦੋਂ ਵੀ ਇੱਕ ਰਿਗਰਸ ਚੈਕਿੰਗ ਹਰ ਬੱਚੇ ਦੀ ਹੁੰਦੀ ਹੁੰਦੀ ਹੈ, ਇਹ ਨਹੀਂ ਕਿ ਡਾਕੂਮੈਂਟ ਦੀ ਚੈਕਿੰਗ ਨਹੀਂ ਹੁੰਦੀ ਹੁੰਦੀ। ਹੁਣ ਡਾਕੂਮੈਂਟ ਦਾ ਚੈੱਕ ਰਿਗਰਸ ਕਰਨਾ, ਅਸੀਂ ਐਫੀਲੀਏਸ਼ਨ ਫੀਸ ਫਿਲ ਕਰਦੇ ਹਾਂ ਯੂਨੀਵਰਸਿਟੀ ਨੂੰ, ਉਹਨਾਂ ਦੀ ਵੀ ਡਿਊਟੀ ਹੁੰਦੀ ਹੈ, ਕਿਉਂਕਿ ਅਸੀਂ ਡੇਟ ਪਾਈ ਹੁੰਦੀ ਹੈ ਕਿ ਇਸ ਡੇਟ ਨੂੰ ਬੱਚੇ ਨੇ ਇਸ ਐਜੂਕੇਸ਼ਨ ਨੂੰ ਖਤਮ ਕੀਤਾ, ਇਹਦਾ ਐਂਡਿੰਗ ਈਅਰ ਇਹ ਬਣੇਗਾ। ਇਹ ਯੂਨੀਵਰਸਿਟੀ ਨੇ ਵੈਰੀਫਾਈ ਕਰਨਾ ਹੁੰਦਾ ਹੈ।
Ma'am.
At the end college end ਤੋਂ ਵੀ ਹੋ ਗਿਆ, ਯੂਨੀਵਰਸਿਟੀ ਐਂਡ ਤੋਂ ਵੀ ਉਹ ਟਰੈਵਲ ਹੋ ਕੇ ਆ ਗਿਆ।
ਹਾਂਜੀ। ਹਾਂਜੀ।
ਮਤਲਬ ਅਗਰ ਆਪਾਂ ਫਿਕਸ ਕਰੀਏ ਵੀ ਜਾਂ ਇੰਸਟੀਟਿਊਸ਼ਨ ਦੀ ਜਾਂ ਯੂਨੀਵਰਸਿਟੀ ਦੀ ਇਹ ਨੋਇੰਗਲੀ ਮਿਸਟੇਕ ਹੈ, this is a totally unknowingly mistake। ਜੋ ਮੇਰੀ ਆਬਜ਼ਰਵੇਸ਼ਨ, ਮੰਨ ਲਓ ਮੇਰੇ ਕੋਲ 3 ਸਾਲ ਬਾਅਦ ਚਾਰਜ ਆਇਆ ਇਸ ਇੰਸਟੀਟਿਊਸ਼ਨ ਦਾ, ਮੇਰੀ ਸਮਝ ਦੇ ਹਿਸਾਬ ਨਾਲ ਵੀ ਇੱਕ ਅਨਨੋਇੰਗਲੀ ਮਿਸਟੇਕ ਹੈ ਇਹ। ਤੁਸੀਂ ਇਹ ਸੋਚ ਸਕਦੇ ਆ ਵੀ ਕੋਈ ਵੀ ਇੰਸਟੀਟਿਊਸ਼ਨ ਇਹ ਚਾਹੇਗਾ ਵੀ ਉਹਦੇ ਬੱਚੇ ਦਾ ਫਿਊਚਰ ਇਨ ਸਟੇਕ ਲੱਗੇ? ਕੋਈ ਨਹੀਂ ਚਾਹੁੰਦਾ ਹੁੰਦਾ ਇਹ ਚੀਜ਼।
ਜੀ ਜੀ।
ਕਿਸੇ ਵੀ ਇੰਸਟੀਟਿਊਸ਼ਨ, ਕੋਈ ਵੀ ਇੰਸਟੀਟਿਊਸ਼ਨ, ਕੋਈ ਟੀਚਰ, ਕੋਈ ਪ੍ਰਿੰਸੀਪਲ ਇਹ ਕਦੇ ਨਹੀਂ ਚਾਹੁੰਦਾ ਹੁੰਦਾ, ਹਨਾ? ਔਰ ਇਸ ਬੱਚੇ ਦੇ ਨਾਲ ਮੇਰੇ ਖਿਆਲ ਮੈਨੂੰ ਲੱਗੇ ਹੋਏ ਪਰਸਨਲੀ ਜਦੋਂ ਤੋਂ ਇਹ ਕੇਸ ਨੋਟਿਸ 'ਚ ਆਇਆ, ਲਗਾਤਾਰ 2 ਤੋਂ 2.5 ਮਹੀਨੇ ਹੋ ਗਏ ਮੈਨੂੰ ਲਗਾਤਾਰ ਮੈਂ ਇਹਦੀ ਵੈਰੀਫਿਕੇਸ਼ਨ ਦੇ ਵਿੱਚ ਜਾਂ ਉਸ ਵਿੱਚ ਯੂਨੀਵਰਸਿਟੀ ਆਪ ਮੈਂ 3 ਤੋਂ 4 ਵਾਰ ਗਈ ਹਾਂ, ਹਨਾ? ਸੈਨੇਟ ਔਰ ਸਿੰਡੀਕੇਟ ਮੇਨ ਹੈ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਜਿਹੜਾ ਹੈਗਾ ਉਹ ਕੇਸ ਪੁੱਟ ਅਪ ਕੀਤਾ। ਉਹਨਾਂ ਨੇ ਆਪ ਜਾ ਕੇ ਕੰਟਰੋਲਰ ਸਾਹਿਬ ਨਾਲ ਗੱਲ ਕੀਤੀ ਹੈ, ਇਵਨ ਦੋ ਵੀਸੀ ਮੈਮ ਨਾਲ ਗੱਲ ਹੋਈ ਹੈ। ਪਰ ਜਿਹੜਾ ਇੱਕ ਪ੍ਰੋਸੈਸ ਹੈ, 6 ਸਾਲ ਦਾ ਰੂਲ ਐਂਡ ਰੈਗੂਲੇਸ਼ਨ ਹੈ ਕਿ 6 ਸਾਲ ਦੇ ਵਿੱਚ ਬੈਚਲਰ ਪੂਰੀ ਹੋਣੀ ਚਾਹੀਦੀ ਹੈ। ਹੁਣ ਇਹ 6 ਸਾਲ ਤੋਂ ਕ੍ਰਾਸ ਕਰਦਾ ਪਿਆ ਟਾਈਮ, 7th years ਦੇ ਵਿੱਚ ਆਉਂਦਾ ਵਾ। ਹੁਣ ਇਹਦਾ ਡਿਸੀਜਨ ਜਾਂ ਇਹਨੂੰ ਕੇਸ ਨੂੰ ਇਨ ਸੇਕ ਆਫ ਬੱਚੇ ਦੇ ਫਿਊਚਰ ਸਟੇਕ ਤੇ ਲੱਗਾ ਹੋਇਆ ਇਹ ਸੀ, ਇਹਦਾ ਵੀਸੀ ਮੈਡਮ ਦੇ ਮਰਸੀ ਤੇ ਹੈ। ਔਰ ਮੇਰੇ ਖਿਆਲ ਤੁਹਾਨੂੰ ਡਾਕੂਮੈਂਟ ਫਾਈਲਸ ਦਿਖਾਈਆਂ ਵੀ ਹੋਣੀਆਂ, ਲਗਾਤਾਰ ਇਹੀ ਪੈਰਵੀ ਕੀਤੀ ਗਈ ਹੈ।
ਮੈਮ, ਡੀਐਮਸੀ ਦੀ ਵੀ
ਔਰ ਇਹ ਸਿੰਗਲ ਬੱਚਾ ਨਹੀਂ ਹੈ, ਬਹੁਤ ਸਾਰੇ ਬੱਚੇ ਗਏ ਆ 7th year ਦੇ ਵਿੱਚ। ਇਹ ਪਤਾ ਇਸ ਸਿਰਫ ਤੁਹਾਨੂੰ ਨੋਟਿਸ ਚ ਆਇਆ, ਇਹ ਹਰ ਸਾਲ ਇਸ ਤਰੀਕੇ ਨਾਲ ਹੁੰਦਾ।
ਮੈਮ
ਕਿਸੇ ਵੀ ਕੋਈ ਵੀ ਇੰਸਟੀਟਿਊਸ਼ਨ ਨੋਇੰਗਲੀ ਤਾਂ ਇਹ ਕਰਦਾ ਨਹੀਂ ਹੈ। ਇਸ ਵਾਰ ਵੀ ਬਹੁਤ ਸਾਰੇ ਕਾਲਜਸ ਦੇ ਵਿੱਚ ਇਹ ਇਸ਼ੂ ਹੈ।
ਹਾਂਜੀ।
ਗੈਪ ਈਅਰ ਸਰਟੀਫਿਕੇਟਸ ਹੈ ਨਾ, ਬਹੁਤ ਸਾਰੇ ਕਾਲਜ, ਇਹ ਨਹੀਂ ਹੈ ਇਕੱਲਾ ਇਸ ਕਾਲਜ ਦਾ ਇਹ ਹੋਇਆ, ਇਹ ਬਹੁਤ ਸਾਰੇ ਕਾਲਜ ਦੇ ਵਿੱਚ ਇੱਦਾਂ। ਇਹ ਅਨਨੋਇੰਗਲੀ ਮਿਸਟੇਕ ਹੈ, ਇੰਟੈਂਸ਼ਨਲੀ ਨਹੀਂ ਹੈ। ਪਲੀਜ਼ ਇਹਨੂੰ ਕੰਸੀਡਰੇਸ਼ਨ ਚ ਲਓ ਤੁਸੀਂ।
ਸੋ ਮੈਮ, ਇੱਕ ਵਾਰੀ ਲੜਕੀ ਨਾਲ ਵੀ ਤੁਸੀਂ ਔਨ ਰਿਕਾਰਡ ਗੱਲ ਕਰ ਲਓ। ਆ ਗੱਲ ਕਰੋ, ਆਜੋ। ਹਾਂਜੀ।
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 ਮੈਮ, ਪਰ ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਹੈ ਨਾ, ਜਿਹੜਾ ਮੇਰੇ 4 ਸਾਲ ਖਰਾਬ ਕੀਤੇ ਆ।
ਨਿਧੀ, ਨਿਧੀ, ਨਹੀਂ ਨਿਧੀ, ਕਿਸੇ ਨੇ ਵੀ ਪੁੱਤ ਇੰਟੈਂਸ਼ਨਲੀ ਤਾਂ ਤੁਹਾਡੇ ਸਾਲ ਨਹੀਂ ਖਰਾਬ ਕੀਤੇ ਕਾਕੇ। ਕਿਸੇ ਨੇ ਇੰਟੈਂਸ਼ਨਲੀ ਕੀਤੇ ਆ? ਤੁਸੀਂ ਜਦੋਂ ਤੋਂ ਨੋਟਿਸ ਆਇਆ ਕੇਸ, ਤੁਸੀਂ ਲਗਾਤਾਰ ਮੇਰੇ ਨਾਲ ਵਾਸਤੇ ਚ ਹੋ ਹੈਗੇ ਹੋ ਨਾ। ਲਗਾਤਾਰ ਮੈਡਮ ਤੋਂ ਵੀ ਤੁਹਾਨੂੰ ਫੋਨ ਕਰਾਇਆ ਕਿ ਨਹੀਂ, ਆਪਣੀ ਸਿੰਪਥੀ, ਆਪਣਾ ਮਨ ਬਣਾ ਕੇ ਰੱਖ, ਜਿੰਨਾ ਤੈਨੂੰ ਪੇਨ ਆ ਉਨਾ ਹੀ ਸਾਨੂੰ ਪੇਨ ਆ ਨਾ। ਆਪਣਾ ਬੱਚਾ ਹੈ ਤੂੰ, ਇਹ ਥੋੜੀ ਅਸੀਂ ਅਲਾਈਨ ਕਰਕੇ ਚੱਲ ਰਹੇ ਕਿ ਤੂੰ ਸਾਡਾ ਬੱਚਾ ਨਹੀਂ ਹੈ। ਇਵਨ ਦੋ ਮੈਂ ਬਾਹਰ ਵੀ ਆਣਾ ਸੀ ਤਾਂ ਵੀ ਆ ਲਾਸਟ ਮੇਲ ਵੀਸੀ ਮੈਮ ਨੂੰ ਪਾ ਕੇ ਤੁਰੀ ਹੋਈ ਆ, ਹਨਾ? ਹੁਣ ਦੁਬਾਰਾ ਆ ਕੇ ਮੇਰਾ ਕੰਸੀਡਰੇਸ਼ਨ ਇਹ ਹੈ ਕਿ ਇਲੈਕਸ਼ਨ ਫਿਨਿਸ਼ ਹੁੰਦੇ ਆ, ਉਹਦੇ ਬਾਅਦ ਜਿਹੜੀ ਫਰਸਟ ਮੀਟਿੰਗ ਆਫ ਸੈਨੇਟ ਆਉਂਦੀ ਆ, ਅਸੀਂ ਉਹਦੇ ਵਿੱਚ ਫਿਰ ਇਨਪੁਟ ਦਈਏ ਇਹ ਵਾਲਾ।
ਮੈਮ, ਫਿਰ ਮੈਨੂੰ 30th ਤੱਕ 30th ਤੱਕ ਕਹਿੰਦੇ ਰਹੇ ਆ ਕਿ ਮੈਨੂੰ ਪੇਪਰ ਦਵਾਓਗੇ।
ਵੀਸੀ ਮੈਮ ਦੀ ਪੁੱਤ ਕਿਸੇ ਹਾਂਜੀ।
ਮੈਨੂੰ 30th ਤੱਕ ਕਹਿੰਦੇ ਰਹੇ ਕਿ ਮੈਨੂੰ ਪੇਪਰ ਦਵਾਓਗੇ।
ਨਹੀਂ ਪੁੱਤ, ਥਰਡ ਈਅਰ ਤੱਕ ਹੁਣ ਜੋ ਆਪਾਂ ਕੇਅਰ ਕਰ ਸਕਦੇ ਸੀ, ਜੋ ਇਨਪੁਟ ਆਪਾਂ ਦੇ ਸਕਦੇ ਸੀ, ਆਪਾਂ ਤਾਂ ਉਹੀ ਦੇਣਾ ਸੀ ਨਾ। ਤੇਰੇ ਮੋਰਾਲ ਨੂੰ ਥੋੜੀ ਡਾਊਨ ਜਾਣ ਦੇਣਾ ਸੀਗਾ। ਅਸੀਂ ਤਾਂ ਉਹ ਤੋਂ ਲਗਾਤਾਰ ਅਪੀਲ ਦੇ ਵਿੱਚ ਸੀ। ਮੰਨ ਲਾ ਅਸੀਂ ਤੈਨੂੰ ਪਹਿਲੇ ਦਿਨ ਤੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਹੀਂ ਹੋਏਗਾ, ਅਸੀਂ ਬੱਚੇ ਦਾ ਮੋਰਾਲ ਥੋੜੀ ਡਾਊਨ ਕਰਨਾ ਆ। ਪਰ ਇਸ ਮੋਰਾਲ ਦੇ ਵਿੱਚ ਅਸੀਂ ਵੀ ਡਾਊਨ ਆ, ਤੁਸੀਂ ਵੀ ਡਾਊਨ ਆ, ਸਾਰੇ ਡਾਊਨ ਹੈ। ਈਵਨ ਦੋ ਯੂਨੀਵਰਸਿਟੀ ਵੀ ਇਸ ਚੀਜ਼ ਨੂੰ ਫੀਲ ਕਰਦੀ ਹੋਣੀ ਆ। ਪਰ ਗੱਲ ਇਹ ਬੱਚੇ, 6 ਸਾਲ ਦੀ ਰੂਲਿੰਗ, 6 ਸਾਲ ਦੀ ਰੂਲਿੰਗ ਨੂੰ 7th year ਚ ਜਾ ਰਿਹਾ। ਰੂਲਿੰਗ ਨੂੰ ਕਿਸ ਤਰੀਕੇ ਨਾਲ ਬਾਈਫਰਕੇਟ ਕਰਨਾ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੀਪੂਲੇਟ ਕਰਨਾ, ਹੁਣ ਇਹ ਯੂਨੀਵਰਸਿਟੀ ਦੇ ਉੱਤੇ ਆ। ਉਹਨਾਂ ਦਾ ਵਾਈਸ ਡਿਸੀਜਨ ਆ ਤਾਂ ਲੈਣ ਤੋਂ ਕੀ ਆਉਂਦਾ ਆ। ਹੁਣ 6 ਸਾਲ ਦੇ ਰੂਲ ਦੇ ਹਿਸਾਬ ਨਾਲ ਉਹ ਡਿਸੀਜਨ ਹਜੇ ਜੋ ਆਈਟਮ ਦੇ ਸਕਦੇ ਸੀ, ਉਹਨਾਂ ਨੇ ਵੀ ਦੇ ਦਿੱਤਾ ਆ। ਪਰ ਆਪਾਂ ਤਾਂ ਮਰਸੀ ਕੇਸ ਤੁਹਾਡਾ ਲਗਾਇਆ ਹੋਇਆ ਨਾ ਵੀ ਨਹੀਂ ਸਾਡੇ ਤੇ ਮਰਸੀ। ਅਬ ਮੈਂ ਉਦੋਂ ਵੀ ਤੁਸੀਂ ਪਰਸਨਲੀ ਮਿਲੇ ਹੋ ਤਾਂ ਵੀ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਸਿੰਗਲ ਬੱਚੇ ਨਹੀਂ ਹੋ ਜਿਹੜੇ 7th year ਚ ਚਲੇ ਗਏ, ਹੋਰ ਵੀ ਬੱਚੇ ਆ ਪੁੱਤ, ਹੋਰ ਸਾਰੇ ਇੰਸਟੀਟਿਊਸ਼ਨਸ ਤੋਂ ਵੀ। ਆਪਣਾ ਥੋੜਾ ਜਿਹਾ ਆਪਣਾ ਬਣਾ ਕੇ ਰੱਖ, ਮੈਂ ਤੇਰੇ ਨਾਲ ਹੀ ਆ, ਇੰਸਟੀਟਿਊਸ਼ਨ ਨਾਲ ਆ ਸਾਰੇ ਦਾ ਸਾਰਾ। ਸਾਨੂੰ ਵੀ ਇਸ ਚੀਜ਼ ਦੀ ਪੇਨ ਹੈ, ਪੂਰੀ ਪੂਰੀ ਪੇਨ ਹੈ। ਜੇ ਪੇਨ ਨਾ ਹੋਈ ਹੁੰਦੀ ਤਾਂ ਤੇ ਡਾਕੂਮੈਂਟ ਬਣ ਸੀ ਇੰਨੇ ਲਾਈਨ ਅਪ ਨਹੀਂ ਹੋਏ ਕਿ ਤੂੰ ਬਾਰ ਬਾਰ ਲੈ ਕੇ, ਜੇ ਪੇਨ ਨਾ ਹੁੰਦੀ ਅਨਨੋਇੰਗਲੀ ਛੱਡ ਦਿੱਤਾ ਜਾਂਦਾ। ਪਰ ਹਾਂ, ਇਹ ਪੇਨ ਹੈ ਕਿ ਨਹੀਂ ਹੋਣਾ ਚਾਹੀਦਾ ਬੱਚੇ ਦੇ ਨਾਲ ਇਸ ਤਰੀਕੇ ਨਾਲ। ਹਰ ਪਾਰਟ ਤੇਰੇ ਪਾਰਟ ਤੋਂ ਲਿਖਿਆ ਗਿਆ ਆ, ਹਰ ਗੱਲ ਤੇਰੇ ਪਾਰਟ ਤੋਂ ਲਿਖੀ ਗਈ ਹੈ।
ਤੁਸੀਂ ਫਿਰ ਮੈਨੂੰ ਗੋਲਡਨ ਚਾਂਸ ਦਵਾਓਗੇ?
ਹਾਂਜੀ?
ਮੈਨੂੰ ਗੋਲਡਨ ਚਾਂਸ ਦਵਾਓਗੇ?
ਪੁੱਤਰ, ਮੈਂ ਤੁਹਾਨੂੰ ਅਸੀਂ ਅਪੀਲ ਕੀਤੀ ਹੈ ਨਾ ਗੋਲਡਨ ਚਾਂਸ ਦੀ, ਆਉਣ ਤਾਂ ਦੋ ਉਹਨਾਂ ਤੋਂ ਕੀ ਆਂਦਾ ਆ। ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਅਸੀਂ ਇਹ ਕੋਸ਼ਿਸ਼ ਪੂਰੀ ਕੀਤੀ ਹੋਈ ਕਿ ਗੋਲਡਨ ਚਾਂਸ ਦੇ ਵਿੱਚ ਸਮੈਸਟਰ ਨੂੰ ਵਿਜ਼ਨ ਦਿੱਤਾ ਜਾਵੇ, ਕਿ ਜਿਹਨਾਂ ਬੱਚਿਆਂ ਦੇ ਸਮੈਸਟਰ ਛੁੱਟ ਗਏ ਆ, ਉਹਨਾਂ ਨੂੰ ਪੂਰਾ ਸਮੈਸਟਰ ਦਾ ਗੋਲਡਨ ਵਿਜ਼ਨ ਦਿੱਤਾ ਜਾਵੇ। ਮੈਂ ਤਾਂ ਅਪੀਲ ਇਹੀ ਕਰਨੀ ਆ। ਰਾਈਟ ਅਪਸ ਦੇਖ ਲਓ, ਮੇਲ ਦੇਖ ਲਓ, ਸਾਰੀਆਂ ਦਾ ਸਾਰੀਆਂ ਇਹੀ ਪਾਈਆਂ ਹੋਈਆਂ ਪੁੱਤਰ। ਮੈਂ ਤਾਂ ਇੰਸਟੀਟਿਊਸ਼ਨ ਨੇ ਤਾਂ ਜੋ ਆਪਣੇ ਵੱਲੋਂ ਕਰ ਰਿਹਾ, ਉਹ ਡਾਇਰੈਕਟਲੀ ਫਾਰਵਰਡਿੰਗ ਸੈਂਸ ਦੇ ਵਿੱਚ ਤੇਰੇ ਲਈ ਫਾਰਵਰਡਡ ਹੈ ਇੰਸਟੀਟਿਊਸ਼ਨ।
ਤੇ ਜੇ ਉਹ ਅੱਗੇ ਨਹੀਂ ਦਿੰਦੇ ਫਿਰ?
ਹਾਂਜੀ?
ਜੇ ਉਹ ਅੱਗੇ ਸਪੈਸ਼ਲ ਚਾਂਸ ਨਹੀਂ ਦਊਗੇ ਫਿਰ?
ਮੈਂ ਹਜੇ ਇਸ ਗੱਲ ਤੇ ਕੋਈ ਕਮੈਂਟ ਨਹੀਂ ਕਰ ਸਕਦੀ ਪੁੱਤਰ, ਇਸ ਗੱਲ ਤੇ ਨਹੀਂ। ਜੋ ਪਰਸਪੈਕਟਿਵ ਹੈ, ਮੈਂ ਤਾਂ ਇਹ ਦੇਖ ਕੇ ਸਕਦੀ ਕਿ ਮੈਨੂੰ ਇੱਕ ਪਲੀ ਲਗਾਣੀ ਚਾਹੀਦੀ ਹੈ, ਸਾਨੂੰ ਇੱਕ ਪਲੀ ਇੰਸਟੀਟਿਊਸ਼ਨ ਵੱਲੋਂ ਲਗਾਣੀ ਚਾਹੀਦੀ ਹੈ, ਉਹ ਪਲੀ ਮੈਂ ਲਗਾ ਸਕਦੀ ਹਾਂ। ਨਹੀਂ ਵਾਲਾ ਤਾਂ ਹਜੇ ਮੈਂ ਕੋਈ ਵਿਜ਼ਨ ਨਹੀਂ ਲੈ ਕੇ ਚੱਲ ਸਕਦੀ, ਨਹੀਂ ਵਾਲੇ ਦੇ ਕੋਈ ਆਨਸਰ ਨਹੀਂ ਦੇ ਸਕਦੇ ਆਪਾਂ।
ਫਿਰ ਤਾਂ ਮੇਰੇ 4 ਸਾਲ ਖਰਾਬ ਹੋ ਗਏ ਨਾ।
ਹਜੇ ਉਸ ਚੀਜ਼ ਤੇ ਐਂਡ ਤੇ ਕਿਉਂ ਪਹੁੰਚਣਾ ਹੈ? ਹਜੇ ਐਂਡ ਤੇ ਕਿਉਂ ਪਹੁੰਚਣਾ ਹੈ ਪੁੱਤਰ?
ਮੈਂ ਤੁਹਾਨੂੰ ਉਦੋਂ ਵੀ ਸਮਝਾਇਆ ਸੀਗਾ ਕਿ ਤੁਹਾਨੂੰ ਬਾਕੀ ਇੰਸਟੀਟਿਊਸ਼ਨਸ ਨੇ, ਪੰਜਾਬ ਯੂਨੀਵਰਸਿਟੀ ਨੇ, ਤੁਸੀਂ ਆਪ ਆਪਣੇ ਵਰਡਿੰਗਸ 'ਚ ਕਿਹਾ ਕਿ ਮੈਡਮ ਸਾਨੂੰ ਮਨਾ ਕਰ ਦਿੱਤਾ ਸੀਗਾ, ਹਨਾ? ਇੱਕ ਇੰਸਟੀਟਿਊਸ਼ਨ ਦੇ ਇੰਸਟੀਟਿਊਸ਼ਨ ਨੂੰ ਤੁਸੀਂ ਵੀ ਤਾਂ ਮਨਾ ਨਹੀਂ ਸੁਣੀ ਉਹਨਾਂ ਦੀ ਗੱਲ ਜਦੋਂ ਉਹ ਕਹਿ ਰਹੇ ਸੀ ਤੁਸੀਂ ਐਲੀਜੀਬਲ ਨਹੀਂ ਹੋ।
ਮੈਮ, ਅਸੀਂ ਤਾਂ ਕਾਲਜ ਤੇ ਹੀ ਭਰੋਸਾ ਕਰਨਾ ਸੀ, ਸਾਨੂੰ ਕੀ ਪਤਾ।
ਤੁਸੀਂ ਸਾਰਾ ਕੁਝ ਇੰਸਟੀਟਿਊਸ਼ਨ ਤੁਸੀਂ ਪੁੱਤ ਮੇਰੀ ਗੱਲ ਸੁਣ, ਸਾਰਾ ਕੁਝ ਇੰਸਟੀਟਿਊਸ਼ਨ ਨੂੰ ਨਹੀਂ ਬਾਈਂਡ ਅਪ ਕਰਨਾ। ਇਹਦੇ ਵਿੱਚ ਇੱਕ ਸਟੇਕ ਹੋਲਡਰ ਤੁਸੀਂ ਵੀ ਹੋ, ਤੁਹਾਡੀ ਵੀ ਮਿਸਟੇਕ ਹੈ, ਸਾਰੇ ਇਨ ਚੇਨ ਹੈ।
ਮੈਮ, ਮੈਂ ਸਟਾਫ ਨੂੰ, ਮੈਮ ਮੇਰੀ ਗੱਲ ਸੁਣੋ।
ਇਸ ਚੇਨ ਦੇ ਵਿੱਚੋਂ ਇੱਕ ਵੀ ਬੰਦੇ ਨੂੰ ਬਾਹਰ ਨਹੀਂ ਕਰ ਸਕਦੇ ਆਪਾਂ ਨਿਧੀ।
ਅਸੀਂ ਫਸਟ ਈਅਰ 'ਚ ਐਡਮਿਸ਼ਨ ਲੈਣ ਆਏ ਸੀ।
ਇੰਸਟੀਟਿਊਸ਼ਨ ਨੂੰ ਇਹ ਹਾਂਜੀ।
ਅਸੀਂ ਇੱਥੇ ਸਟਾਫ ਨੂੰ ਕਿਹਾ ਸੀਗਾ ਕਿ ਮੈਂ ਨਾ ਫਸਟ ਈਅਰ 'ਚ ਐਡਮਿਸ਼ਨ ਲੈਣੀ ਆ, ਪਰ ਮੈਂ ਉਹਨਾਂ ਨੂੰ ਸਿਚੁਏਸ਼ਨ ਦੱਸੀ ਸੀ ਕਿ ਮੈਂ JCDAV college ਕੀਤਾ ਆ, ਅਤੇ ਉਹ ਸਾਨੂੰ ਕਹਿੰਦੇ ਤੁਸੀਂ ਕਿਉਂ ਖਰਾਬ ਕਰਨਾ, ਤੁਸੀਂ ਸੈਕਿੰਡ ਈਅਰ 'ਚ ਐਡਮਿਸ਼ਨ ਲੈ ਲਓ, ਤੁਸੀਂ ਕਿਉਂ ਖਰਾਬ ਕਰਨਾ।
ਹਾਂ
ਮੈਂ ਕਿਹਾ ਪੱਕਾ ਇੱਦਾਂ ਹੋ ਸਕਦਾ?
ਨਿਧੀ ਬੱਚੇ, ਮੇਰੀ ਗੱਲ, ਮੈਂ ਇਹ ਗੱਲ ਪਹਿਲੇ ਵੀ ਤੁਹਾਡੀ ਸੁਣ ਚੁੱਕੀ ਹਾਂ, ਇਹ ਗੱਲ ਮੈਂ ਪਹਿਲੇ ਵੀ ਬੱਚੇ ਸੁਣ ਚੁੱਕੀ ਹਾਂ, ਪਰ ਮੈਂ ਉਸ ਟਾਈਮ ਤੇ ਪ੍ਰੈਜ਼ੈਂਟ ਨਹੀਂ ਸੀ ਨਾ।
ਨਹੀਂ।
ਮੈਂ ਇਹ ਸਟੇਟਮੈਂਟ ਮੈਂ ਨਹੀਂ ਦੇਖ ਸਕਦੀ ਵੀ ਕਿਹਨੇ ਕੀ ਸਟੇਟਮੈਂਟ ਦਿੱਤੀ। That's minded with you only.
ਮੈਂ ਲੈਟਰ ਵੀ ਲਿਖਿਆ ਸੀ ਉੱਥੇ, ਪ੍ਰਿੰਸੀਪਲ ਮੈਮ ਨੇ ਸਾਈਨ ਵੀ ਕੀਤੇ ਕਿ ਕਹਿੰਦੇ ਕੋਈ ਗੱਲ ਨਹੀਂ, ਇਸ਼ੂ ਤਾਂ ਕੋਈ ਇਸ਼ੂ ਨਹੀਂ ਹੋਣਾ ਤੁਹਾਡਾ ਗੈਪ ਦਾ, ਅਸੀਂ ਤੁਹਾਨੂੰ ਪੇਪਰ ਦਵਾਵਾਂਗੇ, ਰੋਲ ਨੰਬਰ ਦਵਾਵਾਂਗੇ, ਰਿਜ਼ਲਟ ਵੀ ਦਵਾਵਾਂਗੇ।
ਮੈਂ ਜੋ ਜੋ ਮੇਰੇ ਸਾਹਮਣੇ ਜੋ ਹੁਣ ਦਾ ਟਾਈਮ ਹੈ ਨਾ ਪੁੱਤ, ਉਹਦੇ ਹਿਸਾਬ ਨਾਲ ਜੋ ਮੈਂ ਤੈਨੂੰ ਬੋਲ ਸਕਦੀ ਹਾਂ, ਜੋ ਮੈਂ ਕਰ ਸਕਦੀ ਹਾਂ, I am doing on the behalf of the institution best ਕਿ ਆਪਾਂ ਕੀ ਕਰ ਸਕਦੇ ਹਾਂ। ਹੁਣ ਪਿੱਛੇ ਜਾ ਕੇ ਸੋਚਣ ਦੀ ਤਾਂ ਨਾ ਤੁਸੀਂ ਆਪਣਾ ਪਿੱਛੇ ਵਾਲਾ ਟਾਈਮ ਰਿਵਰਟ ਕਰ ਸਕਦੇ ਹੋ, ਨਾ ਮੈਂ ਕਰ ਸਕਦੀ ਹਾਂ, ਹਨਾ? ਜੋ ਫਾਰਵਰਡਿੰਗ ਹੋ ਸਕਦਾ, ਜੋ ਬਿਹਤਰ ਹੋਣ ਲਈ ਹੋਏਗਾ, ਆ ਕੇ ਫਿਰ ਮੈਂ ਵਾਪਸ ਤੋਂ ਵੀਸੀ ਮੈਮ ਨੂੰ ਇੱਕ ਵਾਰ ਮਿਲੂੰਗੀ, ਕਿਉਂਕਿ ਇਲੈਕਸ਼ਨ ਤੋਂ ਬਾਅਦ ਹੀ ਹੋਣੀ ਹੈ ਸੈਨੇਟ ਤਾਂ। ਪਰ ਉਹਨਾਂ ਨੂੰ ਮੈਂ ਪਹਿਲੇ ਮਿਲ ਸਕਦੀ ਹਾਂ, ਇਹ ਮੈਂ ਕਹਿ ਸਕਦੀ ਹਾਂ ਕਿ ਹਾਂ, ਉਹਨਾਂ ਨੂੰ ਆ ਕੇ ਪਹਿਲੇ ਮਿਲ ਕੇ ਫਿਰ ਦੇਖ ਲੈਂਦੀ ਹਾਂ ਕਿ ਮੈਮ ਕੀ ਕਹਿੰਦੇ ਨੇ। ਪਲੀ ਲਗਾਣੀ ਹੈ ਬੱਚੇ ਉਹਨੂੰ ਲਗਾ ਲੈਂਦੀ ਹਾਂ, ਇਲੈਕਸ਼ਨ ਸੈਨੇਟ ਦੀ ਮੀਟਿੰਗ ਤੋਂ ਪਹਿਲੇ ਲਗਾ ਲੈਂਦੇ ਹਾਂ ਆਪਾਂ।
Okay, thank you.
Senators ਨੂੰ, ਸਿੰਡੀਕੇਟਸ ਨੂੰ, ਸਾਰਿਆਂ ਨੂੰ ਅਪਰੋਚ ਕੀਤਾ ਹੋਇਆ ਹੈ ਔਰ ਜਿਹੜੇ ਬੱਚੇ ਦੇ ਫਿਊਚਰ ਦੇ ਫੇਵਰ ਚ ਹੈ, ਸਟੂਡੈਂਟ ਕਨਸਟੀਟਿਊਐਂਸੀ ਦੇ ਸਾਰੇ ਮੈਂਬਰ ਇਸ ਗੱਲ ਨੂੰ ਜਾਣਦੇ ਨੇ, ਜਿੰਨੇ ਵੀ ਲੀਡਰ ਸਟੂਡੈਂਟ ਕਨਸਟੀਟਿਊਐਂਸੀ ਦੇ ਨੇ। ਠੀਕ ਹੈ, ਸਾਰਿਆਂ ਨੂੰ ਕੇਸ ਮੈਂ ਫਾਰਵਰਡ ਕੀਤਾ ਹੋਇਆ ਤੇਰਾ ਵੀ ਸਾਡੇ ਕੋਲ ਤਾਂ ਇੱਕ ਹੀ ਕੇਸ ਹੈ ਸਾਡੇ ਇੰਸਟੀਟਿਊਸ਼ਨ ਦਾ, ਵੀ ਇਹਦੇ ਲਈ ਪੋਜ਼ਿਟਿਵਿਟੀ ਕਰ ਦਿਓ।
ਮੈਮ, ਲੜਕੀ ਦਾ ਬਾਰ-ਬਾਰ ਇਹੀ ਕਹਿਣਾ ਹੈ ਕਿ ਮੈਨੂੰ ਗੋਲਡਨ ਚਾਂਸ ਮਿਲੇਗਾ ਕਿ ਨਹੀਂ?
ਸਰ, ਇਸ ਚੀਜ਼ ਲਈ ਇਹ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਮੇਰੇ ਵੱਲੋਂ ਇਹ ਪਲੀ ਹੈ ਕਿ ਸਾਨੂੰ ਗੋਲਡਨ ਚਾਂਸ ਦਿੱਤਾ ਜਾਏ and all depends on the senate results ਵੀ ਉਹ ਕੀ ਦਿੰਦੇ ਨੇ। ਔਰ ਉਹਨਾਂ ਦੇ ਵੀ ਜਿਹੜੇ ਸਟੂਡੈਂਟ ਕਨਸਟੀਟੂਐਂਸੀ ਦੇ ਜਿੰਨੇ ਵੀ ਸਾਡੇ ਸੈਨੇਟਰਸ ਨੇ, ਉਹ ਸਾਰੇ ਬੱਚੇ ਦੇ ਫੇਵਰ 'ਚ ਨੇ। ਮੈਂ ਇੰਨਾ ਹੀ ਗੱਲ ਹਜੇ ਕਹਿ ਸਕਦੀ ਹਾਂ ਤੁਹਾਨੂੰ।
ਓਕੇ।
ਰਿਜ਼ਲਟ ਤਾਂ ਹਜੇ ਸਰ, ਰਿਜ਼ਲਟ ਤਾਂ ਕੋਈ ਵੀ ਬੰਦਾ ਪਹਿਲੇ ਨਹੀਂ ਦੱਸ ਸਕਦਾ ਨਾ ਕਿ ਰਿਜ਼ਲਟ ਕੀ ਹੋਏਗਾ। ਮੈਂ ਤਾਂ ਇਹ ਦੱਸ ਸਕਦੀ ਹਾਂ what we are doing.
ਜੀ।
ਇਹ ਮੈਂ ਤੁਹਾਨੂੰ ਕਹਿ ਰਹੀ ਕਿ ਸਾਡੇ ਵੱਲੋਂ 100, ਮੋਰ ਦੈਨ 100% ਲੱਗਾ ਹੋਇਆ ਹੈ ਬੱਚੇ ਦੇ ਪਿੱਛੇ। ਬਾਕੀ ਆਲ ਡਿਪੈਂਡਸ ਔਨ ਦਾ ਕਿ ਫਿਊਚਰ ਤੇ ਕੀ ਡਿਪੈਂਡ ਕਰਦਾ, ਮੀਟਿੰਗ ਦੇ ਰਿਜ਼ਲਟਸ। ਔਰ ਕਦੀ ਵੀ ਸਰ, ਮੈਨੂੰ ਇੰਨਾ ਪਤਾ ਹੈ ਕਿ ਕਦੀ ਵੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਦੇ ਰਿਜ਼ਲਟਸ ਕਦੀ ਵੀ ਬੱਚੇ ਦੇ ਅਗੇਂਸਟ ਨਹੀਂ ਆਏ ਆ। ਨਹੀਂ ਆਏ ਹਜੇ ਤੱਕ ਤਾਂ ਕਦੀ ਨਹੀਂ ਆਏ। ਬੱਚੇ ਦੇ ਫੇਵਰ 'ਚ ਹੀ ਰਹਿੰਦੇ ਨੇ ਉਹ ਹਮੇਸ਼ਾ।
ਚਲੋ ਠੀਕ ਹੈ ਮੈਮ, ਐਕਚੁਅਲੀ ਲੜਕੀ ਵੀ ਬਹੁਤ ਰੋ ਰਹੀ ਸੀ, ਬਹੁਤ ਮਤਲਬ।
ਸਰ, ਮੈਨੂੰ ਪਤਾ ਹੈ, ਮੈਂ ਇਸ ਬੱਚੇ ਨਾਲ ਪਰਸਨਲੀ, ਤੁਸੀਂ ਕਹਿੰਦੇ ਹੋ ਨਾ, ਤੁਸੀਂ ਤਾਂ ਅੱਜ ਇਹਨੂੰ ਲੈ ਕੇ ਬੈਠੇ ਹੋ, ਮੈਂ ਪਰਸਨਲੀ ਕਿੰਨੀ ਵਾਰ ਇਹਨੂੰ ਵੀ, ਇਹਦੇ ਬ੍ਰਦਰ ਨੂੰ ਵੀ ਪਰਸਨਲੀ ਮਿਲ ਚੁੱਕੀ ਹਾਂ ਸਰ। ਉਹ ਪਰਸਨਲੀ ਮਿਲੀ ਹਾਂ ਮੈਂ ਲਗਾਤਾਰ। ਜਿੰਨੀ ਸਿੰਪਥੈਟਿਕ, ਸਿੰਪਥੀ ਦਾ ਇੱਕ ਅਲੱਗ ਇਸ਼ੂ ਹੁੰਦਾ ਸਰ, ਇਹ ਸਿੰਪਥੀ ਵਾਲਾ ਵੀ ਇਸ਼ੂ ਨਹੀਂ ਹੈ। ਆਈ ਨੋ ਕਿ ਫਿਊਚਰ ਵਾਲਾ ਇਸ਼ੂ ਹੈ, ਆਪਾਂ ਸਾਰੇ ਹੀ ਇਹਦੇ ਨਾਲ ਆ।
ਚਲੋ ਠੀਕ ਹੈ, ਧੰਨਵਾਦ।
ਪਰ ਜਿਸ ਚੀਜ਼ 'ਚ ਹੁਣ ਆਪਾਂ ਫਸ ਗਏ ਨਾ ਬਈ, ਉਸ ਚੀਜ਼ 'ਚੋਂ ਹੁਣ ਨਿਕਲਣਾ ਕਿੱਦਾਂ ਆ, ਆਪਾਂ ਨੂੰ ਤਾਂ ਇਹ ਰਸਤਾ ਫਾਈਂਡ ਆਊਟ ਕਰਨਾ ਹੈ and we are trying our best. ਇਹ ਨਹੀਂ ਹੈ ਕਿ ਅਸੀਂ ਇਹਦੇ ਨਾਲ ਨਹੀਂ ਖੜੇ ਹੋਏ। ਮੇਰੇ ਖਿਆਲ ਇਹ ਤਾਂ ਕਾਲਜ ਆਏ ਵੀ ਨਹੀਂ ਸਰ ਉਹਦੇ ਬਾਅਦ। ਫਿਰ ਵੀ ਅਸੀਂ ਲਗਾਤਾਰ ਯੂਨੀਵਰਸਿਟੀ ਨਾਲ ਵਾਸਤਾ ਰੱਖਾ ਹੋਇਆ ਸਿਰਫ ਇਹਦੇ ਕੇਸ ਲਈ, ਨਿਧੀ ਦੇ ਲਈ। ਔਰ ਨਿਧੀ ਦਾ ਕੇਸ ਨਹੀਂ ਹੈ, ਸਾਡਾ ਕੇਸ ਹੈ ਆਪਣਾ।